ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਇਰ ਵੱਲੋਂ ਦਾਸ ਐਡਵੋਕੇਟ ਜਸਪਾਲ ਸਿੰਘ ਮੰਝਪੁਰ। ਇੱਕ ਵਿਸ਼ੇਸ਼ ਸੂਚਨਾ, ਨੌਜਵਾਨ ਜਸਵਿੰਦਰ ਸਿੰਘ ਬਿੰਦਰ ਵਾਸੀ ਫਤਿਹਪੁਰ ਬੰਗਾ, ਜ਼ਿਲ੍ਹਾ ਰੋਪੜ ਦੀ ਪੰਜਾਬ ਹਰਿਆਣਾ ਹਾਈ ਕੋਰਟ ਦੀ ਜਸਟਿਸ ਮਿਸਿਜ ਮਨੀਸ਼ਾ ਬੱਤਰਾ ਵੱਲੋਂ ਅੱਜ 20 ਫਰਵਰੀ 2026 ਨੂੰ ਇੱਕ ਐਕਸਪਲੋਸਿਵ ਆਰਮ ਤੇ 336 IPC ਦੇ ਕੇਸ ਦੇ ਵਿੱਚ ਜ਼ਮਾਨਤ ਮਨਜ਼ੂਰ ਕੀਤੀ ਗਈ ਹੈ, ਕਰੀਬ 4.5 ਸਾਲ ਦੀ ਕਸਟਡੀ ਤੋਂ ਬਾਅਦ। ਜ਼ਿਕਰਯੋਗ ਹੈ, ਇੱਕ FIR number 52/24/6/21, 336, 506, 34 IPC, 25 arms act ਤੇ ਬਾਅਦ ਦੇ ਵਿੱਚ ਐਕਸਪਲੋਸਿਵ ਸਬਸਟੈਂਸ ਐਕਟ ਦੀ ਧਾਰਾ 4 ਵੀ ਦਰਜ ਕੀਤੀ ਗਈ ਥਾਣਾ ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਜਿੱਥੇ ਇੱਕ ਪਰਿਵਾਰਕ ਝਗੜੇ ਦੇ ਵਿੱਚ ਮਨੀਲਾ ਮੁਲਕ ਤੋਂ, ਫਿਲੀਪਾਈਨ ਮਨੀਲਾ ਤੋਂ ਕਿਸੇ ਨੇ ਧਮਕੀ ਦੇ ਕੇ ਤੇ ਇਹ ਕਿਹਾ ਵੀ ਤੁਹਾਡੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਤੇ ਬੰਬ ਵੀ ਸਿੱਟਿਆ ਗਿਆ। ਅਣਪਛਾਤੇ ਬੰਦਿਆਂ ਤੇ FIR ਦਰਜ ਹੋਈ ਤੇ ਦੋ ਨੌਜਵਾਨ ਸਿਟੀ ਖੰਨਾ ਥਾਣਾ ਜ਼ਿਲ੍ਹਾ ਲੁਧਿਆਣਾ ਦੇ ਵਿੱਚ FIR number 140 4/7/21 ਨੂੰ UAPA, 307, Arms Act, Explosive Act ਦੇ ਵਿੱਚ ਛੋਟੇ ਜਿਹੇ ਪੁਲਿਸ ਮੁਕਾਬਲੇ ਤੋਂ ਬਾਅਦ ਫੜੇ ਗਏ ਜਸਪ੍ਰੀਤ ਸਿੰਘ ਨੂਪੀ ਤੇ ਜਸਵਿੰਦਰ ਸਿੰਘ ਬਿੰਦਰ, ਜਿਨ੍ਹਾਂ ਨੂੰ ਲੁਧਿਆਣੇ ਦੇ ਵਿੱਚ ਕੇਸ ਚੱਲਦਾ, ਉਹਨਾਂ ਦੀ ਲੁਧਿਆਣੇ UAPA special court ਚੋਂ ਬੇਲ ਹੋ ਗਈ, ਪਰ ਸ਼ੇਰਪੁਰ ਦੇ ਮੁਕੱਦਮੇ ਦੇ ਵਿੱਚ ਡਿਸਕਲੋਜ਼ਰ ਦੇ ਵਿੱਚ ਉਹਨਾਂ ਨੂੰ ਨੋਮੀਨੇਟ ਕਰਕੇ ਇਹਨੂੰ KLF ਜਥੇਬੰਦੀ ਦੇ ਨਾਲ ਜੋੜ ਦਿੱਤਾ ਗਿਆ ਤੇ ਦੋ ਵਾਰ ਪਿਛਲੇ ਸਮੇਂ ਦੌਰਾਨ 21 ਤੋਂ ਲੈ ਕੇ ਹੁਣ ਤੱਕ ਪਟੀਸ਼ਨਾਂ ਹਾਈ ਕੋਰਟ 'ਚ ਦਰਜ ਕੀਤੀਆਂ, ਜਿੱਥੇ ਕੰਪਲੇਨੈਂਟ ਨਿਰਭੈ ਸਿੰਘ ਦੇ ਹਿੜੀਕੇ ਵਾਸੀ, ਜਿਹਦੇ ਵੱਲੋਂ ਮੁਕੱਦਮਾ ਦਰਜ ਕਰਾਇਆ ਗਿਆ ਸੀ, ਉਹਦੇ ਵੱਲੋਂ ਬਿਆਨ ਦਰਜ ਕਰਨ ਦੇ ਹੁਕਮ ਹੋਏ ਤੇ ਬਿਆਨ ਦਰਜ ਕਰਾਉਣ ਤੋਂ ਬਾਅਦ ਜਸਟਿਸ ਜਸਜੀਤ ਬੇਦੀ ਨੇ ਬੇਲ ਰਿਜੈਕਟ ਕਰ ਦਿੱਤੀ ਸੀ ਤੇ ਦੁਬਾਰੇ ਫਿਰ ਕਸਟਡੀ ਵਧਣ ਕਰਕੇ 4 ਸਾਲ 6 ਮਹੀਨੇ 15 ਦਿਨ ਦੀ ਕਸਟਡੀ ਜਿਹੜੀ ਆ ਉਹ ਹੋ ਚੁੱਕੀ ਸੀ। ਤੇ ਅੱਜ ਹਾਈ ਕੋਰਟ ਮਨੀਸ਼ਾ ਬੱਤਰਾ ਜਸਟਿਸ ਨੇ ਲੰਬੀ ਕਸਟਡੀ ਦੇਖਦੇ ਹੋਏ ਤੇ ਨਿਰਭੈ ਸਿੰਘ ਕੰਪਲੇਨੈਂਟ ਵੱਲੋਂ ਕੋਈ ਸਿੱਧੀ ਨੋਮੀਨੇਸ਼ਨ ਜਾਂ ਆਇਡੈਂਟੀਫਿਕੇਸ਼ਨ ਨਾ ਹੋਣ ਕਰਕੇ ਜਸਵਿੰਦਰ ਸਿੰਘ ਬਿੰਦਰ ਵਾਸੀ ਫਤਿਹਪੁਰ ਬੰਗਾ, ਜ਼ਿਲ੍ਹਾ ਰੋਪੜ ਨੂੰ ਜਿਹੜੀ ਹੈ ਜ਼ਮਾਨਤ ਮਨਜ਼ੂਰ ਕੀਤੀ ਹੈ। ਸੋ ਇਸ ਕੇਸ ਦੀ ਜਿਹੜੀ ਹਾਈ ਕੋਰਟ ਦੇ ਵਿੱਚ ਪੈਰਵਾਈ ਮਿਤੁਲ ਸਿੰਘ ਰਾਣਾ ਐਡਵੋਕੇਟ ਨੇ ਕੀਤੀ, ਜਿਨ੍ਹਾਂ ਨੇ ਬੇਲ ਦਵਾਈ ਜਸਵਿੰਦਰ ਸਿੰਘ ਬਿੰਦਰ ਨੂੰ, ਤੇ ਇਸ ਕੇਸ ਦੀ ਪੈਰਵਾਈ ਪੰਜਾਬ ਲਾਇਰਸ ਵੱਲੋਂ ਐਡਵੋਕੇਟ ਜਗਮੀਤ ਸਿੰਘ ਸੰਗਰੂਰ ਜਿਹੜੀ ਆ ਉਹ ਸੈਸ਼ਨ ਅਦਾਲਤ ਦੇ ਵਿੱਚ ਇਹ ਕਰ ਰਹੇ ਨੇ। ਸੋ ਇਹ ਕੇਸ ਦੀ ਪੈਰਵਾਈ ਦੀ ਯੋਗਦਾਨ ਸਹਾਇਤਾ ਜਿਹੜੀ ਆ ਉਹ SikhLegalAssistance Board UK ਵੱਲੋਂ ਕੀਤੀ ਗਈ ਆ। ਸੋ ਸਾਰੀਆਂ ਸੰਗਤਾਂ ਦਾ ਸਹਿਯੋਗ ਕਰਨ ਲਈ ਧੰਨਵਾਦ। ਆਉਂਦੇ ਦਿਨਾਂ ਦੇ ਵਿੱਚ ਜਿਹੜੇ ਕੇਸਾਂ ਦੇ ਵਿੱਚ ਜਸਵਿੰਦਰ ਸਿੰਘ ਨੂੰ ਜ਼ਮਾਨਤ ਮਿਲ ਚੁੱਕੀ ਆ, ਸਾਰੇ ਕੇਸਾਂ ਦੇ ਵਿੱਚੋਂ ਦੋ ਕੇਸ ਉਹਦੇ ਮੋਹਾਲੀ ਦੇ ਸੀ, ਇੱਕ ਲੁਧਿਆਣੇ ਤੇ ਇੱਕ ਸੰਗਰੂਰ ਦਾ। ਇਹ ਸੰਗਰੂਰ ਵਾਲੇ ਕੇਸ ਦੀ ਬੇਲ ਹੋਣ ਤੋਂ ਬਾਅਦ ਆਉਂਦੇ ਦਿਨਾਂ 'ਚ ਜ਼ਮਾਨਤੀ ਬੌਂਡ ਭਰਨ ਤੋਂ ਬਾਅਦ ਉਹਦੀ ਰਿਹਾਈ ਮਿਲ ਜਾਏਗੀ। ਸੋ ਇਹ 23/7/2021 ਨੂੰ ਇਸ ਕੇਸ 'ਚ ਅਰੈਸਟ ਹੋਈ ਸੀ ਤੇ ਕਰੀਬ 4.5 ਸਾਲ ਬਾਅਦ ਇਹ ਜਿਹੜੀ ਹੈ ਜ਼ਮਾਨਤ ਮਿਲੇਗੀ। ਸੰਗਤਾਂ ਦਾ ਸਹਿਯੋਗ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।